ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਟਿੱਲਾ ਸੰਤ ਬਾਬਾ ਬੁੱਧ ਪ੍ਰਕਾਸ਼ ਜੀ, ਜੋ ਕਿ ਪਿੰਡ ਕੋਠੇ ਚੇਤ ਸਿੰਘ ਵਾਲਾ ਵਿਖੇ ਸਥਿਤ ਹੈ। ਇਹ ਨਗਰ ਬਠਿੰਡਾ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੀ ਮੇਨ ਰੋਡ ਦੇ ਉੱਪਰ ਸਥਿਤ ਹੈ। ਮੇਨ ਰੋਡ ਦੇ ਉੱਪਰ ਹੀ ਚਿੱਟੇ ਰੰਗ ਦਾ ਗੇਟ ਸੰਤਾਂ ਦਾ, ਜੋ ਕਿ ਯਾਦਗਾਰੀ ਗੇਟ ਬਣਿਆ ਹੋਇਆ ਹੈ, ਉਸ ਦੇ ਅੰਦਰ ਜਾਂਦੇ ਸਾਰ ਹੀ ਖੱਬੇ ਹੱਥ ਮੁੜਦਿਆਂ ਹੀ ਸਾਹਮਣੇ ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਦਾ ਟਿੱਲਾ ਹੈ, ਜੋ ਕਿ ਬਹੁਤ ਪੁਰਾਤਨ ਸਮੇਂ ਤੋਂ ਬਣਿਆ ਹੋਇਆ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਹਨ ਅਤੇ ਇੱਥੇ ਸੁੱਖੀ ਹੋਈ ਸੁੱਖਨਾ ਸੰਗਤਾਂ ਦੀ ਪੂਰੀ ਹੁੰਦੀ ਹੈ। ਇਸ ਕਰਕੇ ਇਸ ਸਥਾਨ ਦੀ ਸਾਰੇ ਇਲਾਕੇ ਵਿੱਚ ਬਹੁਤ ਮਹਿਮਾ ਹੈ ਅਤੇ ਬਹੁਤ ਭਾਰੀ ਗਿਣਤੀ 'ਚ ਇੱਥੇ ਮੇਲਾ ਭਰਦਾ, ਜੋ ਕਿ ਸੰਤਾਂ ਦੀ ਬਰਸੀ ਦੇ ਮੌਕੇ ਦਸ ਫੱਗਣ ਨੂੰ ਇਸ ਸਥਾਨ 'ਤੇ ਕਬੱਡੀ ਟੂਰਨਾਮੈਂਟ ਅਤੇ ਸੰਤਾਂ ਦੀ ਯਾਦਗਾਰੀ ਬਰਸੀ ਮਨਾਉਂਦਿਆਂ ਹੋਇਆਂ ਸਮਾਗਮ ਕਰਾਏ ਜਾਂਦੇ ਹਨ ਅਤੇ ਦੂਰੋਂ ਨੇੜੋਂ ਸੰਗਤ ਇਸ ਸਥਾਨ 'ਤੇ ਪਹੁੰਚਦੀ ਹੈ। ਇਸ ਸਥਾਨ ਦੀ ਮਹੱਤਤਾ ਸੰਤਾਂ ਦੇ ਨਾਲ ਜੁੜੀ ਹੋਈ ਹੈ। ਸੰਤ ਬਾਬਾ ਬੁੱਧ ਪ੍ਰਕਾਸ਼ ਜੀ, ਜੋ ਕਿ ਪਹਿਲਾਂ ਫੌਜ ਦੇ ਵਿੱਚ ਸਨ ਅਤੇ ਉਸ ਤੋਂ ਬਾਅਦ ਉਹਨਾਂ ਨੇ ਭਗਤੀ ਕੀਤੀ ਅਤੇ ਭਗਤੀ ਕਰਨ ਉਪਰੰਤ ਇਸ ਸਥਾਨ 'ਤੇ ਰਹੇ ਹਨ।